ਭਾਜੀ।
ਹਾਂਜੀ।
ਇਹ ਐਕਸਪਾਇਰ ਹੋ ਗਈ, ਗੇਰ ਦਵਾਂ ਜੀ?
ਉਹ ਨਾ ਗੇਰਨੀ ਕਿਉਂ ਹੈ, ਰੱਖ ਉੱਥੇ। ਉਹ ਕੋਈ ਪੇਂਡੂ ਜਿਹਾ ਆਊਗਾ, ਉਹਨੂੰ ਦੇ ਦਾਂਗੇ ਆਪਾਂ, ਰੱਖ।
ਠੀਕ ਹੈ ਜੀ।
ਭਾਜੀ, ਇੱਕ ਮੋਇਸਚਰਾਈਜ਼ਰ ਦੇ।
ਬਿੰਦੂ, ਉਹ ਨਵਾਂ ਮਾਲ ਦੇ ਜਿਹੜਾ ਜਿਹੜਾ ਆਇਆ ਕੱਲ।
ਹਾਂਜੀ। ਨਵਾਂ ਮਾਲ? ਕਿਹੜਾ ਨਵਾਂ ਮਾਲ?
ਉਹ ਨਵਾਂ ਮਾਲ ਹੈ ਜਿਹੜਾ ਕੱਲ ਆਇਆ।
ਠੀਕ ਹੈ ਜੀ, ਹਲੋ ਜੀ।
ਭਾਜੀ, ਬਿਲਕੁਲ ਨਵਾਂ ਮਾਲ ਆਇਆ ਇਹ, ਥੋੜਾ ਰੇਟ ਵੱਧ ਗਿਆ, ਚਾਰ ਸੌ ਪਝੱਤਰ ਦਾ ਹੋ ਗਿਆ ਜੀ ਇਹ।
ਠੀਕ ਹੈ ਭਾਜੀ, ਪੈਕ ਕਰ ਦਿਓ।
ਤੇ ਬਿੰਦੂ, ਪੈਕ ਕਰ ਦੇ ਇਹ।
ਘਰਦਿਆਂ ਨੇ ਕੁਝ ਹੋਰ ਵੀ ਮੰਗਾਇਆ ਸੀ ਯਾਰ। ਠੀਕ।
ਭਾਜੀ, ਉਹ ਕਰੀਮ ਦਿਓ ਜੀ।
ਹਾਂਜੀ।
ਲੋ ਜੀ ਕਰੀਮ।
ਹਾਂਜੀ, ਦਿੰਦੇ ਆ ਜੀ।
ਵਾਹ, ਕਿਆ ਫਾਸਟ ਸਰਵਿਸ ਹੈ! ਇਹ ਤਾਂ ਮੇਰੇ ਖਿਆਲ 'ਚ ਚਾਰ ਸੌ ਪਝੱਤਰ ਦਾ ਹੁੰਦਾ ਹੈ ਨਾ? ਲਓ ਜੀ, ਹੋ ਗਈ ਪੇਮੈਂਟ।
ਭਾਜੀ, ਹੋਰ ਤਾਂ ਕੁਝ ਯਾਦ ਆਉਂਦਾ ਨਹੀਂ, ਤੁਸੀਂ ਐਂ ਕਰੋ, ਕਰੀਮ ਹੀ ਦੇ ਦਿਓ ਮੈਨੂੰ।
ਬਿੰਦੂ, ਦੇ ਕਰੀਮ।
ਭਾਜੀ, ਤੁਸੀਂ ਮੈਨੂੰ ਉਦਾਂ ਹੀ ਕਹੀ ਜਾਂਦੇ ਆ। ਤੁਸੀਂ ਆਪ ਹੀ ਤਾਂ ਕਿਹਾ ਸੀ ਵੀ ਆ ਪੇਂਡੂ ਬੰਦੇ ਨੂੰ ਦੇਣੀ ਹੈ, ਸ਼ਹਿਰੀ ਨੂੰ ਨਹੀਂ ਦੇਣੀ। ਉਹ ਆਪ ਖਿੱਚ ਕੇ ਲੈ ਗਿਆ।
ਪੇਂਡੂ? ਖੜ ਜਾ ਤੂੰ, ਬੁਲਾਉਂਦਾ ਭਾਜੀ ਨੂੰ। ਭਾਜੀ।
ਗੱਲ ਸੁਣੋ ਭਾਜੀ, ਦੇਖਿਓ, ਦੁਕਾਨਦਾਰੀ ਦਾ ਮਾਮਲਾ ਹੈ, ਐਕਸਪਾਇਰੀ ਆਈਟਮ ਸੀਗੀ, ਸਿੱਟਣੀ ਪੈਣੀ ਸੀ, ਨੁਕਸਾਨ ਹੋ ਜਾਣਾ ਸੀਗਾ। ਤੁਸੀਂ ਦੱਸਿਓ ਨਾ ਪਲੀਜ਼।
ਹਾਂਜੀ ਭਾਜੀ।
ਉਹ ਭਾਜੀ, ਤੁਹਾਨੂੰ ਆਹ ਕਰੀਮ ਦਿੱਤੀ ਆ, ਐਕਸਪਾਇਰੀ ਆ ਇਹ।
ਉਹ ਨਹੀਂ ਨਹੀਂ ਭਾਜੀ, ਐਕਸਪਾਇਰੀ ਦੀ ਨਹੀਂ ਹੈਗੀ, ਆ ਲੈਕਮੀ ਦੀ ਹੈ, ਆਹ ਦੇਖੋ ਲਿਖਿਆ ਪਿਆ।
ਉਹ ਭਾਜੀ, ਲੈਕਮੇ ਦੀ ਤਾਂ ਹੈ, ਪਰ ਐਕਸਪਾਇਰੀ ਹੈ।
ਉਹ ਭਾਜੀ, ਆ ਲੈਕਮੀ ਕੰਪਨੀ ਦੀ ਹੈ ਕਿ ਐਕਸਪਾਇਰੀ ਕੰਪਨੀ ਦੀ ਹੈ?
ਹਾਂਜੀ ਭਾਜੀ, ਲੈਕਮੀ ਦੀ ਉਹ ਹੈ ਇਹ, ਪਰ ਇਹ ਨਵਾਂ ਐਡੀਸ਼ਨ ਆਇਆ ਹੈ, ਐਕਸਪਾਇਰੀ ਐਡੀਸ਼ਨ।
ਸੁਣ ਲਓ, ਐਕਸਪਾਇਰੀ ਐਡੀਸ਼ਨ, ਨਵੇਂ ਨਵੇਂ ਐਡੀਸ਼ਨ ਆਉਂਦੇ ਹੁੰਦੇ ਆ। ਅੱਛਾ, ਇਹ ਮੈਂ ਚਾਰ ਸੌ ਪਝੱਤਰ ਦੇ ਗਿਆ, ਇਹ ਜ਼ਿਆਦਾ ਮਹਿੰਗੀ ਹੈ। ਇਹ ਕਿੰਨੇ ਐਕਸਟਰਾ ਜੀ ਇਹਦੇ?
ਦਸ ਬਿੰਦੂ।
ਤੁਸੀਂ ਭਾਜੀ ਐਂ ਕਰੋ, ਪੰਜਾਹ ਰੁਪਏ ਹੋਰ ਦੇ ਦਿਓ।
ਪੰਜਾਹ, ਚਲ ਪੰਜਾਹ ਤਾਂ ਮੇਰੇ ਕੋਲ ਖੁੱਲੇ ਹੈਗੇ ਆ, ਆ ਲਓ।
ਭਾਜੀ, ਤੁਸੀਂ ਲੈਪਟਾਪ ਲਿਆ ਹੋਇਆ, ਕੱਪੜੇ ਵੀ ਵਧੀਆ ਪਾਇਆ, ਪੜ੍ਹੇ ਹੋਏ ਵੀ ਲੱਗਦੇ ਹੋ, ਤੁਸੀਂ ਕੰਮ ਕੀ ਕਰਦੇ ਹੋ?
ਟੌਰ ਬਣਾ ਕੇ ਰੱਖੀ ਦੀ ਹੈ, ਲੱਗਦਾ ਨਾ ਪੜ੍ਹਿਆ ਲਿਖਿਆ। ਦਰਅਸਲ ਮੈਂ ਸੱਤਵੀਂ ਫੇਲ ਆ ਜੀ, ਸੱਤਵੀਂ ਚ ਕਿਤਾਬਾਂ ਵੇਚਤੀਆਂ ਸੀ ਮੈਂ ਜੀ। ਕੰਪਨੀ 'ਚ ਕੰਮ ਕਰਦਾ, ਉਹ ਤਿੰਨ ਮੈਂਬਰ ਬਣਾਉਣ ਵਾਲੀ ਕੰਪਨੀ ਨਹੀਂ ਆਉਂਦੀ। ਉਹ ਵੀਰ, ਐਦਾਂ ਦੀ ਕੰਪਨੀ ਨਹੀਂ ਹੈਗੀ ਇਹ, ਵਧੀਆ ਕੰਪਨੀ ਹੈ। ਇਹਦੇ 'ਚ ਤਿੰਨ ਮੈਂਬਰ ਆਏ ਜੁੜਦੇ ਆ। ਮੇਰੇ ਇੱਕ ਵਾਰ ਬਣ ਜਾਣ, ਮਰਸਡੀ ਸਾਡੇ ਥੱਲੇ ਹੋਊ। ਬੁੱਗੇ, ਤੂੰ ਵੀ ਐਂ ਕਹਿੰਦੇ ਭਾਈ, ਤੁਸੀਂ ਵੀ ਕਦੀ ਬੈਠੇ ਹੋ, ਬਹੁਤ ਵਧੀਆ ਪਲਾਨ ਹੈ ਜੀ। ਔਰ ਹੁਣ ਆ ਕੇ ਰੱਖੀ ਦੀ ਹੈ ਫਿਰ। ਅੱਛਾ, ਐਕਸਪਾਇਰੀ ਐਡੀਸ਼ਨ।
ਉਹ ਇੱਧਰ ਫੜਾਓ। ਡਬਲ ਐਮ ਏ ਆ ਪੰਜਾਬੀ ਦੀ, ਪੇਂਡੂ ਆ, ਅਨਪੜ੍ਹ ਨਹੀਂ।